PSSSB ਦੇ ਵੱਲੋਂ ਜਿਹੜਾ 30 ਨਵੰਬਰ ਨੂੰ Clerk ਦਾ ਐਗਜ਼ਾਮ ਹੋਣਾ ਸੀ, ਵੈਸੇ ਤਾਂ ਬਹੁਤ ਸਾਰੇ ਚੈਨਲਜ਼ ਵੱਲੋਂ ਇਹ ਕਨਫਰਮ ਕਰ ਦਿੱਤਾ ਗਿਆ ਸੀ ਕਿ ਉਹ ਪੇਪਰ ਪੋਸਟਪੋਨ ਹੋਵੇਗਾ 30 ਨਵੰਬਰ ਵਾਲਾ। ਅੱਜ ਅਫੀਸ਼ੀਅਲ ਨੋਟਿਸ ਵੀ ਜਾਰੀ ਹੋ ਚੁੱਕਿਆ, ਜਿਸ ਵਿੱਚ ਇਹ ਹੁਣ 100% ਕਨਫਰਮ ਹੋ ਚੁੱਕਿਆ ਕਿ ਇਹ ਪੇਪਰ ਪੋਸਟਪੋਨ ਹੋ ਗਿਆ ਹੈ। ਤੁਸੀਂ ਸਕਰੀਨ ਦੇ ਉੱਪਰ ਪੜ੍ਹ ਸਕਦੇ ਹੋ ਕਿ proof reader, surveyor, copy holder, ship modelling instructor, aero modelling instructor ਅਤੇ 5 ਆਫ 2024 ਅਧੀਨ ਵੱਖ-ਵੱਖ ਵਿਭਾਗਾਂ ਦੇ Clerk, ਇਹਦੇ ਨਾਲ ਸਟੋਰ ਕੀਪਰ, ਜਿਹੜੀਆਂ ਅਸਾਮੀਆਂ, ਇਹ ਸਾਰੀਆਂ ਅਸਾਮੀਆਂ ਦਾ 30 ਨਵੰਬਰ ਨੂੰ ਪੇਪਰ ਹੋਣਾ ਸੀ, ਉਹ ਪ੍ਰਬੰਧਕੀ ਕਾਰਨਾਂ ਕਰਕੇ ਮੁਲਤਵੀ ਕਰ ਦਿੱਤਾ ਗਿਆ ਹੈ। ਇਹਦੇ ਨਾਲ ਇੱਕ ਰਾਹਤ ਦੀ ਖਬਰ ਇਹ ਹੈ ਇਸੇ ਨੋਟਿਸ ਵਿੱਚ ਕਿ ਇਹਦੀ ਅਗਲੀ ਮਿਤੀ ਵੀ ਨਿਰਧਾਰਤ ਕਰ ਦਿੱਤੀ ਗਈ ਹੈ, ਜਿਹੜੀ ਕਿ 22 ਦਸੰਬਰ 2024 ਨੂੰ ਹੁਣ ਇਹ ਪੇਪਰ ਹੋਵੇਗਾ। ਜੇਕਰ ਇਹ ਪੇਪਰ ਅਗਲੀ ਡੇਟ ਅਨਾਉਂਸ ਨਾ ਕਰਦੇ ਤਾਂ ਬਹੁਤ ਜਿਹੜਾ ਵਿਦਿਆਰਥੀਆਂ ਵਿੱਚ, ਉਮੀਦਵਾਰਾਂ ਵਿੱਚ ਇੱਕ ਨਿਰਾਸ਼ਾ ਰਹਿਣੀ ਸੀ, ਪਰ ਹੁਣ ਜਦੋਂ ਅਗਲੀ ਡੇਟ ਅਨਾਉਂਸ ਕਰ ਦਿੱਤੀ ਆ ਤਾਂ ਪੜ੍ਹਾਈ ਜਾਰੀ ਕਰਨ ਵਿੱਚ, ਅੱਗੇ ਉਸ ਨੂੰ ਜਾਰੀ ਰੱਖਣ ਵਿੱਚ ਆਪਾਂ ਨੂੰ ਕੋਈ ਦਿੱਕਤ ਹੁਣ ਨਹੀਂ ਆਵੇਗੀ। ਸੋ ਡੈਫੀਨੇਟਲੀ ਇਹ ਪੇਪਰ ਜਿਹੜਾ ਹੈ ਹੁਣ 22 ਦਸੰਬਰ ਨੂੰ, 30 ਨਵੰਬਰ ਵਾਲਾ 22 ਦਸੰਬਰ ਨੂੰ ਹੁਣ ਹੋਵੇਗਾ। ਇਸ ਦੇ ਨਾਲ ਹੀ ਜਿਹੜੇ ਜੇਲ੍ਹ ਵਾਰਡਰ ਦੀ ਕੱਲ ਅਫੀਸ਼ੀਅਲ ਆਨਸਰ ਕੀ ਦਾ ਨੋਟਿਸ ਪਾਇਆ ਸੀ, ਪਰ ਅਫੀਸ਼ੀਅਲ ਆਨਸਰ ਕੀ ਪਾਈ ਨਹੀਂ ਸੀ। ਅੱਜ ਉਹ ਵੀ ਅਫੀਸ਼ੀਅਲ ਆਨਸਰ ਕੀ ਵੀ ਹੁਣ ਰਿਲੀਜ਼ ਕਰ ਦਿੱਤੀ ਗਈ ਆ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਸੋ ਜਿਹੜੇ Clerk ਦਾ ਪੇਪਰ ਦੀ ਤਿਆਰੀ ਕਰਦੇ ਸੀ, ਉਹ ਆਪਣੀ ਤਿਆਰੀ ਹੁਣ ਅੱਗੇ ਜਾਰੀ ਰੱਖਣ, ਕਿਉਂਕਿ ਹੁਣ 22 ਦਸੰਬਰ ਨੂੰ ਇਹ ਡੈਫੀਨੇਟਲੀ ਪੇਪਰ ਹੋਵੇਗਾ। ਧੰਨਵਾਦ ਜੀ।